Good morning everyone. ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਵਿਸ਼ਵ ਯੋਗਾ ਦਿਵਸ, ਜੋ ਕਿ ਬੜੇ ਹੀ ਚਾਵਾਂ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਯੋਗਾ ਦਾ ਮਤਲਬ ਹੀ ਆਤਮਾ ਤੇ ਪਰਮਾਤਮਾ ਦਾ ਮੇਲ ਹੁੰਦਾ ਹੈ। ਜਿਸ ਤਰ੍ਹਾਂ ਗੁਰੂ ਮਹਾਰਾਜ ਕਹਿ ਗਏ ਆ ਕਿ ਜੋ ਬ੍ਰਹਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਏ। ਸੋ ਸਾਡਾ ਜੋ ਸਰੀਰ ਹੈ, ਇੱਕ ਇਹ ਬ੍ਰਹਿਮੰਡ ਹੈ। ਬ੍ਰਹਿਮੰਡ ਦੇ ਵਿੱਚ ਆਪਣੇ ਆਪ ਨੂੰ ਖੋਜਣ ਵਾਸਤੇ ਇਹ ਯੋਗ ਹੈ। ਕਈ ਹਜ਼ਾਰਾਂ ਸਾਲਾਂ ਤੋਂ ਚੱਲਿਆ ਆ ਰਿਹਾ ਯੋਗ, ਜੋ ਕਿ ਸਾਨੂੰ ਆਪਣੇ ਆਪ ਨੂੰ ਮਿਲਾਉਂਦਾ ਹੈ। ਔਰ ਜੋ ਵੀ ਵਿਅਕਤੀ ਯੋਗਾ ਕਰਦਾ ਹੈ ਰੈਗੂਲਰਲੀ, ਉਹ ਵੈਸੇ ਹੀ ਰੋਗਾਂ ਤੋਂ ਮੁਕਤ ਰਹਿੰਦਾ ਹੈ। ਸੋ ਮੇਰੀ ਸਭਨਾਂ ਨੂੰ ਇਹੀ ਅਪੀਲ ਹੈ ਕਿ ਸਾਰੇ ਟਾਈਮ ਕੱਢ ਕੇ ਯੋਗਾ ਜ਼ਰੂਰ ਕਰਨ ਤੇ ਇਸ ਵਿਸ਼ਵ ਯੋਗਾ ਦਿਵਸ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ। Thank you.